ਗੱਲ ਇਹ ਹੈ ਕਿ ਪਾਣੀ ਖਤਮ ਹੋ ਰਿਹਾ। ਸਿਆਣੇ ਬਿਆਣੇ ਪੰਜ ਲੋਕ ਨੇ ਜਿਹੜੇ ਇੰਡਸਟਰੀਲਿਸਟ ਨੇ, ਉਹ ਆਪਣਾ ਗੰਦਾ ਪਾਣੀ ਧਰਤੀ 'ਚ ਪਾ ਰਹੇ ਨੇ, ਬਹੁਤ ਜ਼ਿਆਦਾ ਜ਼ੁਲਮ ਕਮਾ ਰਹੇ ਨੇ। ਔਰ ਸਰਕਾਰ ਨੇ ਕਾਨੂੰਨ ਬਣਾਤਾ ਹੈ ਕਿ ਉਹਨਾਂ ਨੂੰ ਜੇਲ੍ਹ 'ਚ ਨਹੀਂ ਡੱਕਣਾ, ਉਹਨਾਂ ਨੂੰ ਸਿਰਫ ਪੈਨਲਟੀ ਲਾਣੀ ਹੈ। ਜੇ ਉਹ 15 ਲੱਖ ਰੁਪਈਆ ਟ੍ਰੀਟਮੈਂਟ ਪਲਾਂਟ ਦਾ ਬਚਾਉਣਗੇ, 5 ਲੱਖ ਪੋਲੀਟੀਸ਼ੀਅਨਾਂ ਨੂੰ ਦੇਣਗੇ, 5 ਲੱਖ ਪੈਨਲਟੀ ਦੇਣਗੇ, 5 ਲੱਖ ਫਿਰ ਬਚ ਗਿਆ। ਟ੍ਰੀਟਮੈਂਟ ਪਲਾਂਟ ਨਹੀਂ ਚਲਾਉਣਗੇ, ਟ੍ਰੀਟਮੈਂਟ ਪਲਾਂਟ ਨਹੀਂ ਚਲਾਉਂਦੇ, ਉਹ ਗੰਦਾ ਪਾਣੀ ਧਰਤੀ 'ਚ ਪਾਉਂਦੇ ਆ, ਬੜਾ ਜ਼ੁਲਮ ਕਮਾ ਰਹੇ ਆ। ਜੀਰੇ ਦੇ ਵਿੱਚ ਦੇਖੇ ਬੜੇ ਕਿੰਨੇ ਲੋਕੀ ਬਿਮਾਰ ਹੋ ਗਏ। ਜੀ। ਔਰ ਭਗਤ ਪੂਰਨ ਸਿੰਘ ਦੀ ਚੇਤਾਵਨੀ ਹੈ ਕਿ ਜੇ ਇਸ ਰਸਤੇ ਚੱਲਦੇ ਰਹੇ ਤੇ 1.5 ਕਰੋੜ ਬੰਦਾ ਹਰ ਸਾਲ ਭੁੱਖ ਨਾਲ ਮਰੇਗਾ, ਕਿਉਂਕਿ ਜੇ ਪਾਣੀ ਨਹੀਂ ਤਾਂ ਅਨਾਜ ਵੀ ਨਹੀਂ ਹੈ, ਤੇ ਅਨਾਜ ਨਹੀਂ ਦਰਖਤ ਵੀ ਨਹੀਂ, ਤੇ ਸਭ ਕੁਝ ਖਤਮ ਹੋ ਜਾਏਗਾ, ਫੁੱਲ ਬੂਟੇ ਸਭ ਖਤਮ ਹੋ ਜਾਣਗੇ। ਸਾਡੇ ਬੱਚੇ, ਆਪਣੇ ਬੱਚਿਆਂ ਦਾ ਹੀ ਫਿਕਰ ਕਰ ਲਓ, ਆਪਣੇ ਹੀ ਫਿਕਰ ਕਰ ਲਓ, ਪਾਣੀ ਤੋਂ ਬਿਨਾਂ ਤਾਂ ਜੀਵਨ ਹੀ ਨਹੀਂ ਹੈਗਾ। ਗੁਰੂ ਨਾਨਕ ਪਾਤਸ਼ਾਹ ਨੇ ਐਵੇਂ ਨਹੀਂ ਕਿਹਾ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤਰ ਨ ਜਾਈ ਲਖਿਆ।" ਅਸੀਂ ਤਾਂ ਰੱਬ ਨਾਲ ਲੜਾਈ ਸ਼ੁਰੂ ਕੀਤੀ ਹੋਈ ਹੈ। ਅਸੀਂ ਹੁਣ ਆਮ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ। ਵਿੱਚ ਹੀ ਆਮ ਲੋਕ ਵੀ ਖਰਾਬ ਨੇ, ਵਿੱਚ ਪੋਲੀਟੀਸ਼ੀਅਨ ਖਰਾਬ ਨੇ, ਵਿੱਚ ਹੀ ਸਾਰੀ ਦੁਨੀਆ ਹੀ ਪੈਸੇ ਦੇ ਮਗਰ ਪਾਗਲ ਹੋ ਗਈ ਹੈ। ਪੈਸੇ ਤੇ ਪਾਵਰ ਮਗਰ ਇੰਨੀ ਪਾਗਲ ਹੋ ਗਈ ਹੈ ਕਿ ਨਾ ਉਹਨੂੰ ਪਾਣੀ ਦਾ ਫਿਕਰ ਹੈ, ਨਾ ਹਵਾ ਦਾ ਫਿਕਰ, ਨਾ ਧਰਤੀ ਦਾ ਫਿਕਰ ਹੈ। ਭਗਤ ਪੂਰਨ ਸਿੰਘ ਨੇ ਕਿਹਾ, ਧਰਤੀ, ਹਵਾ ਤੇ ਪਾਣੀ ਦੀ ਪੁਕਾਰ ਸੁਣੋ। 1.5 ਕਰੋੜ ਬੰਦਾ ਮਰਨਾ ਹੈ, ਆਹ 5-7 ਸਾਲ ਦੀ ਗੱਲ ਹੈ, ਜ਼ਿਆਦਾ ਦੂਰ ਨਹੀਂ ਹੈਗੀ। ਜੇ ਅਸੀਂ ਚਾਹੁੰਦੇ ਹਾਂ ਕਿ ਮਰੀ ਜਾਣ ਸਾਰੇ ਬੰਦੇ, ਇੱਥੇ ਕਾਲ ਪੈ ਜਾਵੇ, ਤੇ ਫੇਰ ਅਸੀਂ ਤਾਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ, ਸਰਕਾਰਾਂ ਕਿਉਂ ਨਹੀਂ ਇਸ ਵੱਲ ਧਿਆਨ ਦੇਂਦੀਆਂ?
ਸਰਕਾਰਾਂ ਵੀ ਸਾਡੀਆਂ ਹੀ ਨੇ ਨਾ, ਆਹ ਸਾਡੇ ਵਿੱਚੋਂ ਹੀ ਨੇ। ਜੇ ਅਸੀਂ ਲਾਲਚੀ ਹਾਂ ਤੇ ਉਹ ਵੀ ਲਾਲਚੀ ਨੇ।
ਅਗਰ ਫਰਜ਼ ਸਰਕਾਰਾਂ ਦਾ, ਤੁਸੀਂ ਅੱਗੇ ਲੱਗੇ ਜੇ।
ਓਹੋ, ਅਸੀਂ ਤਾਂ ਫਿਰ ਲੱਗਣਾ ਹੀ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੇ ਬੱਚੇ ਮਰਨ। ਸਾਨੂੰ ਆਪਣੇ ਬੱਚਿਆਂ ਦਾ ਫਿਕਰ ਹੈ, ਸਾਨੂੰ ਆਪਣਾ ਵੀ ਫਿਕਰ ਹੈ। ਅਸੀਂ ਨਹੀਂ ਚਾਹੁੰਦੇ ਕਿ ਹਸਪਤਾਲ ਖੁੱਲਣ। ਐਸੇ ਤਾਂ ਜੀ ਇਤਨਾ ਜੀਡੀਪੀ ਵੱਧਦੀ ਹੈ ਕਿ ਪਹਿਲਾਂ ਬਿਮਾਰੀ ਪੈਦਾ ਕਰੋ, ਫਿਰ ਤੁਸੀਂ ਉਹਦਾ ਇਲਾਜ ਵਾਸਤੇ ਦਵਾਈਆਂ, ਇਹ ਫਿਰ ਜੀਡੀਪੀ ਵਧੇਗੀ।
ਬੀਜੀ, ਜਿਹੜੇ ਲੋਕ ਨੇ ਆਪਣੇ ਬੱਚਿਆਂ ਵਾਸਤੇ ਪੈਸਾ ਜਮ੍ਹਾਂ ਕਰ ਰਹੇ ਨੇ, ਪਰ ਜਿਹੜੀ ਚੀਜ਼ ਅਸਲੀ ਪੂੰਜੀ ਹੈ, ਉਸ ਵੱਲ ਧਿਆਨ ਨਹੀਂ ਦੇ ਰਹੇ ਲੋਕ।
ਰਾਜੇਵਾਲ ਜੀ ਵੀ ਆਏ, ਉਹਨਾਂ ਦੀ ਵੀ ਲੈ ਲਓ।
ਪੈਸੇ ਜਮ੍ਹਾਂ ਕਰੀ ਜਾ ਰਹੇ ਨੇ, ਪਾਣੀ ਗੰਦਲਾ ਹੋ ਗਿਆ, ਹਵਾ ਗੰਦਲੀ ਹੋ ਗਈ।
ਦੇਖੋ ਜੀ, ਜਦੋਂ ਕਾਲ ਪਏਗਾ ਨਾ, ਮਰਨ ਵਾਲਿਆਂ ਦੇ ਸਿਰਹਾਣਿਆਂ ਦੇ ਉੱਤੇ ਹੀਰੇ ਜਵਾਹਰਾਤ ਪਏ ਹੋਣਗੇ। ਉਹਨਾਂ ਨੂੰ ਦਾਣਿਆਂ ਦੀ ਲੋੜ ਹੈ, ਹੀਰੇ ਜਵਾਹਰਾਤਾਂ ਦੀ ਲੋੜ ਨਹੀਂ ਹੈ। ਪ੍ਰਾਪਰਟੀ ਦੀ ਲੋੜ ਨਹੀਂ, ਦੁਕਾਨਾਂ ਦੀ ਲੋੜ ਨਹੀਂ ਹੈ ਤੇ ਫੈਕਟਰੀਆਂ ਦੀ ਨਹੀਂ ਸਾਨੂੰ ਲੋੜ। ਸਾਨੂੰ ਇਹਦਾ ਬਦਲ, ਅੱਛਾ, ਲੋਕੀ ਇਹ ਕਹਿਣਗੇ ਕਿ ਇਹਦਾ ਬਦਲ ਕੀ ਹੈ?
ਬੀਬੀ, ਇਹਦੀ ਸ਼ੁਰੂਆਤ ਕਿੱਥੋਂ
ਇਹਦਾ ਬਦਲ ਮਹਾਤਮਾ ਗਾਂਧੀ ਨੇ ਸਾਨੂੰ ਦਿੱਤਾ ਹੈ। ਚਰਖਾ ਕੱਤੋ, ਜਿਹੜੀਆਂ ਸਮਾਲ ਸਕੇਲ ਇੰਡਸਟਰੀਜ਼ ਹੈ, ਘਰ ਵਿੱਚ ਦਰੀਆਂ ਬਣਾਓ, ਜੋ ਉਹ ਕੰਮ ਨੇ ਉਹ ਕਰੋ ਜਿਹਦੇ ਨਾਲ ਪੋਲੂਸ਼ਨ ਨਹੀਂ ਹੁੰਦੀ।
ਅੱਜ ਕਿੱਥੋਂ ਸ਼ੁਰੂਆਤ ਕੀਤੀ ਗਈ ਤੁਹਾਡੀ?
ਹਾਂਜੀ।
ਅੱਜ ਤੁਹਾਡੇ ਵੱਲੋਂ ਸ਼ੁਰੂਆਤ ਕਿੱਥੋਂ ਸ਼ੁਰੂ ਕੀਤੀ ਗਈ?
ਸ਼ੁਰੂਆਤ ਕਿੱਥੋਂ ਕੀਤੀ ਗਈ ਹੈ ਤੇ ਖਤਮ ਕਿੱਥੇ ਹੋਏਗੀ ਜੀ ਇਹ?
ਸ਼ੁਰੂਆਤ
ਸਿਟੀ ਸੈਂਟਰ ਤੋਂ ਕੀਤੀ ਸ਼ੁਰੂ।
ਹਾਂਜੀ, ਭਗਤ ਸਿੰਘ ਦੇ 121ਵੇਂ ਜਨਮ ਦਿਹਾੜੇ ਨੂੰ ਲੈ ਕੇ।
ਭਗਤ ਜੀ ਦਾ ਜਨਮ ਦਿਹਾੜਾ 121ਵਾਂ ਹੈ।
ਹਾਂਜੀ
ਉਹਨਾਂ ਨੇ 1925 ਤੋਂ, 1927 ਤੋਂ ਵਾਤਾਵਰਣ ਤੇ ਕੰਮ ਸ਼ੁਰੂ ਕੀਤਾ ਸੀਗਾ।
ਹਾਂਜੀ।
ਉਹਨਾਂ ਨੂੰ ਮਨੁੱਖਤਾ ਦਾ ਫਿਕਰ ਸੀ। ਉਹ ਕਹਿੰਦੇ ਜਿਹੜੀ ਚੀਜ਼ ਮਨੁੱਖਤਾ ਦੇ ਨਾਲ ਸੰਬੰਧਿਤ ਹੈ, everything that pertains to human beings is of interest to me, is of concern to me. ਬਸ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਵੀ ਤੁਹਾਡਾ ਵੀ ਕੰਸਰਨ ਹੈ। ਤੁਸੀਂ ਵੀ ਮਰਨਾ ਨਹੀਂ ਚਾਹੁੰਦੇ, ਮਰਨਾ ਚਾਹੁੰਦੇ ਹੋ?
ਬਿਲਕੁਲ ਜੀ,
ਤੁਸੀਂ ਆਪ ਹੀ ਦੱਸੋ, ਤੁਸੀਂ ਮਰਨਾ ਚਾਹੁੰਦੇ ਹੋ? ਨਹੀਂ ਮਰਨਾ ਚਾਹੁੰਦੇ ਤਾਂ ਉਪਾਅ ਤਾਂ ਮਰਨ ਦੇ ਕਰ ਰਹੇ ਹਾਂ ਆਪਾਂ। ਪਾਣੀ ਗੰਦਾ ਕਰ ਰਹੇ, ਹਵਾ, ਪਾਣੀ, ਧਰਤੀ ਤਾਂ ਅਸੀਂ ਜ਼ਹਿਰਾਂ ਪਾ ਰਹੇ ਹਾਂ।
ਗੱਲਬਾਤ ਕਰ ਲੈਂਦੇ ਹਾਂ ਜੀ ਰਾਜਾ ਸਾਹਿਬ।
ਗੱਲ ਸਮਝਣ ਦੀ ਕੋਸ਼ਿਸ਼ ਕਰੋ। ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਵੇਲੇ ਸਮਝਣਾ ਚਾਹੀਦਾ ਹੈ। ਇੱਕ ਰਿਪੋਰਟ ਪੇਸ਼ ਹੋ ਚੁੱਕੀ ਪਾਰਲੀਮੈਂਟ 'ਚ, ਡਿਸਟ੍ਰਿਕਟ ਵਾਈਜ਼ ਸਾਰੇ ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ। ਕਿਤੇ ਪਾਣੀ ਘੱਟ ਕੈਂਸਰਸ ਹੈ, ਕਿਤੇ ਵੱਧ ਕੈਂਸਰਸ ਹੈ। ਔਰ ਅਸੀਂ ਸੈਕੰਡ ਐਕੁਆਫਾਇਰ ਦੇ ਵਿੱਚੋਂ ਪਾਣੀ ਕੱਢ ਰਹੇ ਹਾਂ, ਜਿਹੜਾ ਵੱਧ ਤੋਂ ਵੱਧ 2 ਸਾਲ ਚੱਲੇਗਾ। ਜੇ ਐਤਕੀ ਬਾਰਿਸ਼ ਵੱਧ ਹੋ ਜਾਂਦੀ ਹੈ, 2 ਸਾਲ ਵੱਧ ਤੋਂ ਵੱਧ ਚੱਲੇਗਾ। ਤੀਸਰੇ ਐਕੁਆਫਾਇਰ ਦਾ ਪਾਣੀ, ਉਹਦੇ 'ਚ ਲੈਡ ਹੈ, ਆਰਸੈਨਿਕਸ ਨੇ, ਹੈਵੀ ਮੈਟਲਸ ਨੇ, ਨਾ ਉਹ ਪੀਣ ਦੇ ਲਾਇਕ ਹੈ, ਨਾ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਪੰਜਾਬ ਨੇ ਕਿੱਥੇ ਬਚਣਾ ਹੈ? ਸਾਡੀ ਇੰਡਸਟਰੀ ਜਿਹੜੀ ਆ, ਉਹ ਸਾਰਾ ਪਾਣੀ ਪੋਲਿਊਟ ਕਰਕੇ ਸਾਡੀਆਂ ਨਦੀਆਂ 'ਚ ਸਿੱਟੀ ਜਾ ਰਹੀ ਹੈ। ਅਫਸੋਸਨਾਕ ਪਹਿਲੂ ਇਹ ਹੈ ਵੀ ਸਾਡੀਆਂ ਸਰਕਾਰਾਂ ਨੇ ਜਿਹੜਾ ਪੋਲਿਊਸ਼ਨ ਕੰਟਰੋਲ ਐਕਟ ਹੈ, ਉਹਨੂੰ ਅਮੈਂਡ ਕਰਕੇ ਜਿਹੜੀ ਇਹਨਾਂ ਨੂੰ ਸਜ਼ਾ ਦਾ ਪ੍ਰਾਵਧਾਨ ਸੀ, ਉਹ ਖਤਮ ਕਰਤਾ। ਹੁਣ ਸਿਰਫ ਜੁਰਮਾਨਾ ਹੋਏਗਾ, ਜਿੰਨਾ ਮਰਜ਼ੀ ਪੋਲਿਊਟ ਕਰੀ ਜਾਓ। ਜਿਹੜੀ ਸਜ਼ਾ ਹੁੰਦੀ ਸੀ, ਉਹ ਐਕਟ ਵਿੱਚ ਸੋਧ ਕਰਤੀ, ਕੋਈ ਸਜ਼ਾ ਨਹੀਂ ਹੋਏਗੀ। ਇਹ ਬਹੁਤ ਮਾੜਾ ਕੰਮ ਕੀਤਾ ਸਰਕਾਰਾਂ ਨੇ। ਜੇ ਇੱਥੇ ਦੇ ਲੋਕਾਂ ਨੇ ਜਿਉਂਦੇ ਰਹਿਣਾ ਹੈ, ਜੇ ਇੱਥੇ ਦੇ ਲੋਕਾਂ ਨੇ ਬਚਣਾ ਹੈ ਕੈਂਸਰ, ਕਾਲੇ ਪੀਲੀਏ ਤੋਂ, ਤਾਂ ਸਾਫ਼ ਪਾਣੀ ਪੀਣ ਵਾਸਤੇ ਅਸੀਂ ਜੁਲਾਈ ਦੇ ਲਾਸਟ ਵੀਕ ਜਾਂ ਫਸਟ ਵੀਕ ਅਗਸਤ ਦਾ ਐਸਕੇਐਮ ਵੱਲੋਂ ਇੱਕ ਵੱਡਾ ਮੋਰਚਾ ਲਾਉਣ ਜਾ ਰਹੇ ਹਾਂ, ਭਈ ਹਰ ਪੰਜਾਬੀ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ ਮਿਲਣਾ ਚਾਹੀਦਾ ਹੈ। ਇਹ ਤੇ ਬਿਨਾਂ ਸਾਡਾ ਗੁਜ਼ਾਰਾ ਨਹੀਂ। ਇੱਕ ਵੱਡੀ ਐਜੀਟੇਸ਼ਨ ਹੋਣ ਜਾ ਰਹੀ ਹੈ ਔਰ ਅਸੀਂ ਇਹ ਜੁਲਾਈ ਦੇ ਲਾਸਟ ਵੀਕ ਸ਼ੁਰੂ ਕਰ ਦਿਆਂਗੇ।
ਕਾਰਖਾਨੇ ਦੇ ਵੱਲੋਂ ਗੰਦਾ ਪਾਣੀ ਕੀਤਾ ਜਾ ਰਿਹਾ ਹੈ।
ਸਾਰੇ ਕਰ ਰਹੇ ਨੇ ਗੰਦਾ, ਅਸੀਂ ਤਾਂ ਥੱਕ ਗਏ ਇਹਨਾਂ ਨੂੰ ਕਹਿ ਕੇ। ਇਹਨਾਂ ਨੇ ਤਾਂ ਐਕਟ 'ਚ ਪ੍ਰੋਵੀਜ਼ਨ ਜਿਹੜਾ ਸਜ਼ਾ ਦਾ ਸੀ, ਉਹ ਖਤਮ ਕਰਤਾ, ਹੁਣ ਸਿਰਫ ਜੁਰਮਾਨਾ ਹੈ। ਮੈਨੂੰ ਇੱਕ ਦੱਸਿਓ, ਜਿਹੜੇ ਫੈਕਟਰੀ ਦਾ ਟਰੀਟਮੈਂਟ ਪਲਾਂਟ ਦਾ ਬਿੱਲ ਬਿਜਲੀ ਦਾ 1 ਲੱਖ ਰੁਪਈਆ ਮਹੀਨਾ ਹੁੰਦਾ ਹੈ, ਤੁਸੀਂ ਉਹਨੂੰ 12 ਲੱਖ ਰੁਪਈਆ ਸਾਲ ਦਾ ਹੋ ਗਿਆ, ਉਹਦਾ ਤੁਸੀਂ 5 ਲੱਖ ਮੈਕਸਿਮਮ ਜੁਰਮਾਨਾ ਹੈ।
ਉਹਨੂੰ ਕੀ ਫਰਕ ਪੈਂਦਾ? 7 ਲੱਖ ਫੇਰ ਬਚ ਗਿਆ ਉਹਦਾ। ਸਾਰੀ ਦੁਨੀਆ ਨੂੰ ਤਬਾਹ ਕਰ ਦੇਗਾ ਤੇ ਕੈਦ ਉਹਨੂੰ ਹੋ ਨਹੀਂ ਸਕਦੀ, ਕਿਉਂਕਿ ਉਹ ਪ੍ਰੋਵੀਜ਼ਨ ਹੀ ਵਾਪਸ ਲੈ ਲਿਆ। ਤੇ ਬਹੁਤ ਵੱਡਾ, ਸਰਕਾਰਾਂ ਨੂੰ ਇਹਦੀ ਕੋਈ ਚਿੰਤਾ ਨਹੀਂ, ਇਹ ਤਾਂ ਲੋਕਾਂ ਨੂੰ ਚਿੰਤਾ ਕਰਨੀ ਪਏਗੀ। ਜਿਨ੍ਹਾਂ ਨੇ ਜਿਉਣਾ ਹੈ, ਉਹਨਾਂ ਨੂੰ ਇਹਦੇ ਵਾਸਤੇ ਲੜਨਾ ਪਏਗਾ ਔਰ ਅਸੀਂ ਲੜਾਈ ਸ਼ੁਰੂ ਕਰ ਰਹੇ ਹਾਂ।
ਇੰਜੀਨੀਅਰ ਪਵਨ ਸ਼ਰਮਾ ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ All India Pingalwara Charitable Society ਵੱਲੋਂ ਉਹਨਾਂ ਦੇ ਬਾਨੀ ਭਗਤ ਪੂਰਨ ਸਿੰਘ ਜੀ ਦੀ ਯਾਦ ਵਿੱਚ 121ਵਾਂ ਜਨਮ ਦਿਹਾੜਾ ਮਨਾਇਆ ਜਾਣਾ ਤੇ ਉਹਦੇ ਉਪਲਕਸ਼ ਦੇ ਵਿੱਚ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਾਣੀ ਬਚਾਓ ਜੀਵਨ ਬਚਾਓ ਰੈਲੀ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਹਿੱਸਾ ਵੀ ਲਿਆ ਔਰ ਇਹਦੇ ਵਿੱਚ ਬਹੁਤ ਵੱਡਾ ਮੈਸੇਜ ਵੀ ਆਮ ਜਨਤਾ ਨੂੰ, ਜਨਜੀਵਨ ਨੂੰ, ਸਰਕਾਰਾਂ ਨੂੰ, ਲੋਕਾਂ ਨੂੰ, ਉਦਯੋਗਪਤੀਆਂ ਨੂੰ, ਦੁਕਾਨਦਾਰਾਂ ਨੂੰ, ਹਰੇਕ ਵਿਸ਼ੇਸ਼ ਵਰਗ ਨੂੰ ਦਿੱਤਾ ਜਾ ਰਿਹਾ ਕਿ ਪਾਣੀ ਨੂੰ ਅਸੀਂ ਬਚਾਉਣਾ। ਉਦਯੋਗ ਵੀ ਪਾਣੀ, ਅਨਟ੍ਰੀਟਡ ਪਾਣੀ ਦਰਿਆਵਾਂ ਦੇ ਵਿੱਚ, ਨਦੀਆਂ ਦੇ ਵਿੱਚ, ਓਪਨ ਦੇ ਵਿੱਚ ਡਿਸਚਾਰਜ ਨਾ ਕਰਨ, ਜਿਹਦੇ ਨਾਲ ਕਿ ਪਾਣੀ ਦਾ ਪ੍ਰਦੂਸ਼ਣ ਇੰਨਾ ਵੱਧ ਗਿਆ ਕਿ ਸਾਡੇ ਪੰਜਾਬ ਦੇ ਲੋਕਾਂ ਦੇ ਡੀਐਨਏ ਤੱਕ ਤਬਦੀਲ ਹੋ ਰਿਹਾ। ਸੋ ਜੇ ਪਾਣੀ ਅਸੀਂ ਨਹੀਂ ਬਚਾਵਾਂਗੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਰੋਗਗ੍ਰਸਤ ਹੋਣਾ ਪਊਗਾ। ਉਹਨਾਂ ਨੂੰ ਕਿਡਨੀ ਦੇ ਰੋਗ, ਸਕਿਨ ਦੇ ਰੋਗ, ਆਈ ਇਰੀਟੇਸ਼ਨ, ਲੰਗਸ, ਈਵਨ ਕਿ ਕਾਰਸੀਨੋਜੈਨਿਕ ਰੋਗ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦੇ ਨਾਲ ਗ੍ਰਸਤ ਹੋਣਾ ਪਊਗਾ, ਮੁਬਤਲਾ ਹੋਣਾ ਪਊਗਾ। ਸੋ ਇਸ ਵਾਸਤੇ ਜੋ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰਨ ਵਾਸਤੇ ਇਹ ਇੱਕ ਬਹੁਤ ਵੱਡੀ ਰੈਲੀ, ਜਿਹਦੇ ਵਿੱਚ ਪਿੰਗਲਵਾੜਾ ਦੇ ਬਹੁਤ ਸਾਰੇ ਸਕੂਲ, 6-7 ਸਕੂਲ, ਉਹਨਾਂ ਦੇ ਹੋਰ ਐਜੂਕੇਸ਼ਨਲ ਅਦਾਰੇ, ਆਮ ਲੋਕ, ਡਾਕਟਰ ਇੰਦਰਜੀਤ ਕੌਰ ਜੀ ਪਿੰਗਲਵਾੜਾ, ਸਾਡੇ ਭੱਟੀ ਸਾਹਿਬ ਪੂਰਵ ਐਡਮਿਨਿਸਟ੍ਰੇਟਰ ਨੇ ਪਿੰਗਲਵਾੜਾ ਦੇ, ਔਰ ਵੱਡੀਆਂ ਸ਼ਖਸੀਅਤਾਂ, ਬਲਬੀਰ ਸਿੰਘ ਰਾਜੇਵਾਲ ਕਿਸਾਨੀ ਅੰਦੋਲਨ ਵੀ ਜਿਨ੍ਹਾਂ ਨੇ ਚਲਾਇਆ ਸੀ, ਉਹ ਵੀ ਇੱਥੇ ਇਸ ਵੇਲੇ ਮੌਜੂਦ ਹੈ। ਔਰ ਬੱਚੇ ਸਾਹਮਣੇ ਹੀ ਬੜੀ ਵੱਡੀ ਗਿਣਤੀ ਦੇ ਵਿੱਚ ਇਸ ਗਰਮੀ ਦੇ ਮਾਹੌਲ ਦੇ ਵਿੱਚ ਵੀ ਲੋਕਾਂ ਨੂੰ ਸੰਦੇਸ਼ ਦੇਣ ਵਾਸਤੇ ਗਰਮੀ ਸਹਿਨ ਕਰਦੇ ਹੋਏ ਲੋਕਾਂ ਵਾਸਤੇ ਹੀ ਚੱਲਦੇ ਆ ਰਹੇ ਆ। ਔਰ ਇਹ ਯਾਤਰਾ ਭਾਈ ਗੁਰਦਾਸ ਹਾਲ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਕੰਪਲੀਟ ਹੋਣੀ ਆ। ਉੱਥੇ ਵੀ ਬਹੁਤ ਸਾਰੇ ਬੁੱਧੀਜੀਵੀਆਂ ਨੇ ਆਪਣੇ ਵਿਚਾਰ ਰੱਖਣੇ ਆ ਔਰ ਲੰਗਰ ਦਾ ਪ੍ਰਬੰਧ ਵੀ ਉੱਥੇ ਹੀ ਕੀਤਾ ਗਿਆ।